ਰੀਸੈਂਟਲੀ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰਾਈਡ ਪਰੇਡ ਕੱਢੀ ਜਾਣੀ ਸੀ। ਉਹਨਾਂ ਵੱਲੋਂ ਜਿਹੜੀ ਪਰੇਡ ਕੱਢੀ ਜਾਣੀ ਸੀ, ਉਹ ਉਹ ਕਿਸ ਪੁਆਇੰਟ ਤੱਕ ਸਹੀ ਹੈ ਤੇ ਉਹਨੂੰ ਕੈਨਸਲ ਕਰਵਾਉਣਾ ਉਹ ਸਹੀ ਹੈ ਜਾਂ ਗਲਤ?
ਹੈ। ਹਰ ਚੀਜ਼ ਨੂੰ ਰਿਲੀਜੀਅਸ ਥ੍ਰੈਟ ਜਦੋਂ ਅਸੀਂ ਬਣਾਉਂਦੇ ਹਾਂ ਨਾ, ਤੇ ਐਕਚੁਅਲੀ ਅਸੀਂ ਆਪਣੇ ਧਰਮ ਨੂੰ ਵੀ ਛੋਟਾ ਕਰਦੇ ਹਾਂ, because ਸਾਨੂੰ ਹਰ ਚੀਜ਼ ਹੀ ਥ੍ਰੈਟ ਲੱਗ ਰਹੀ ਹੈ। ਟਾਕ ਅਬਾਊਟ ਟਰਾਂਸਜੈਂਡਰਸ, ਕਿੱਥੇ ਆ ਇਕੁਅਲ ਰਾਈਟਸ? ਕਾਗਜ਼ਾਂ ਦੇ ਵਿੱਚ ਪਾਲਿਸੀ ਮੇਕਰਸ ਜੋ ਮਰਜ਼ੀ ਕਹਿ ਦੇ। ਤੁਸੀਂ ਕਿੰਨੇ ਕੁ ਟਰਾਂਸਜੈਂਡਰਸ ਨੂੰ ਅੱਜ ਤੱਕ ਨਾਰਮਲ ਕਮਿਊਨਿਟੀ 'ਚ ਕੰਮ ਕਰਦੇ ਦੇਖ ਰਹੇ ਆ? ਨਾਰਮਲ ਆਫਿਸਿਸ 'ਚ ਦੇਖੇ ਤੁਸੀਂ ਟਰਾਂਸਜੈਂਡਰਸ? ਜੋ ਸੈਕਸ ਪ੍ਰੈਫਰੈਂਸਸ ਹੈ, ਉਹ ਇੰਟੈਂਸ਼ਨਲ ਨਹੀਂ ਹੈ, ਉੱਥੇ ਅਸੀਂ ਚੂਜ਼ ਨਹੀਂ ਕਰ ਰਹੇ। That is coming naturally to our body, to our hormones, to our emotions.
But ਇੱਥੇ ਮੈਂ ਜੇ ਕੰਪੇਅਰ ਕਰਾਂ ਕਿਸੇ ਕ੍ਰਿਮੀਨਲ ਦੇ ਨਾਲ, ਉਹਨੂੰ ਪਲੇਜਰ ਮਿਲਦਾ। ਮੈਂ ਕਿਸੇ ਨੂੰ ਮਰਡਰ ਕਰਾਂ, ਉਹ ਵਾ- ਆਪਣੇ ਇੰਟੈਂਸ਼ਨ ਨਾਲ ਨਹੀਂ ਕਰਦਾ, ਬਟ ਉਹ ਉਹਨੂੰ ਮਜ਼ਾ ਆਉਂਦਾ ਹੈ। ਤਾਂ ਫਿਰ ਤੁਸੀਂ ਹੁਣ ਉਹਨੂੰ ਕਿੱਦਾਂ ਦੇਖੋਗੇ ਵੀ ਉਹ ਵੀ ਠੀਕ ਹੈ, ਉਹਦੀ ਮਰਜ਼ੀ ਹੈ ਜੀ?
ਅਗਰ ਕਿਸੇ ਦੀ ਵੀਹ ਸਾਲ ਦੇ ਇੱਕ ਯੰਗਸਟਰ ਦੀ ਪ੍ਰੈਫਰੈਂਸ ਹੈ ਲੈਸਬੀਅਨ ਦੀ, ਕਿ ਉਹ ਫੀਮੇਲ ਦੇ ਨਾਲ ਹੀ ਸੈਕਸ ਕਰਨਾ ਚਾਹੁੰਦਾ ਹੈ, ਉਹਦਾ ਤੁਹਾਡੀ ਔਰ ਮੇਰੀ ਲਾਈਫ ਤੇ ਕੀ ਇੰਪੈਕਟ ਹੈ? What is the threat to me and you?
ਮੈਨੂੰ ਤੁਹਾਨੂੰ ਪਰਸਨਲੀ ਨਹੀਂ ਹੈਗਾ, ਪਰ ਸੁਸਾਇਟੀ ਨੂੰ ਤਾਂ ਹੈਗਾ ਨਾ।
ਕੀ ਸੁਸਾਇਟੀ?
ਇੱਕ ਬੰਦਾ ਅਗਰ ਸੇਮ ਹੀ ਅ, ਉਹਦੇ ਨਾਲ ਜੈਂਡਰ ਨਾਲ ਸੈਕਸ ਕਰ ਰਿਹਾ, ਬਟ ਉਹਦੇ ਨਾਲ ਸਾਡੀ ਸੁਸਾਇਟੀ ਤਾਂ ਨਹੀਂ ਅੱਗੇ ਵੱਧ ਸਕਦੀ ਨਾ ਫਿਰ। ਮੈਂ ਐਨੀਮਲਸ ਦੇ ਵਿੱਚ ਨਹੀਂ ਕਦੀ ਦੇਖਿਆ ਕਿ ਉਹ ਸੇਮ ਸੈਕਸ ਦੇ ਨਾਲ ਜਾ ਕੇ ਉਹ ਕਰਦੇ ਹੋਣ।
ਸਾਨੂੰ ਕੀ ਪਤਾ ਹੁਣ ਛਿਪਕਲੀ ਛਿਪਕਲੀ ਨਾਲ ਸੈਕਸ ਕਰ ਰਹੀ ਹੈ ਤੇ ਉਹਦਾ ਕੀ ਜੈਂਡਰ ਹੈ।
ਪਲੇਜਰ ਵਾਸਤੇ ਬੰਦਾ ਕੁਝ ਵੀ ਕਰ ਰਿਹਾ, ਤਾਂ ਇਹ ਅਗੇਨ ਇੱਕ ਪਾਰਟ ਹੋ ਗਿਆ ਕਿ ਉਹਦੇ ਵਿੱਚ ਜੋ ਮਰਜ਼ੀ ਕਰੋ। ਰੀਸੈਂਟਲੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਟੌਪਿਕ ਜਿਹੜਾ ਬਹੁਤ ਵਾਇਰਲ ਹੋਇਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਉਹ ਪ੍ਰਾਈਡ ਪਰੇਡ ਕੱਢੀ ਜਾਣੀ ਸੀ, ਪਰ ਜਿਸ ਨੂੰ ਕੀ ਹੈ ਕੈਨਸਲ ਕਰਵਾ ਦਿੱਤਾ ਗਿਆ। ਤੇ ਅੱਜ ਡਿਸਕਸ਼ਨ ਕਰਾਂਗੇ ਇਸੇ ਟੌਪਿਕ ਦੇ ਉੱਪਰ ਹੀ ਕਿ ਆਖਰ ਉਹ ਪਰੇਡ ਜਿਹੜੀ ਹੈ ਉਹ ਕੱਢੀ ਜਾਣੀ ਸੀ, ਉਹਨੂੰ ਰੋਕਿਆ ਕਿਉਂ ਗਿਆ? ਕੀ ਉਹਦਾ ਕੱਢਿਆ ਜਾਣਾ ਸਹੀ ਸੀ ਜਾਂ ਉਹਨੂੰ ਰੋਕਣਾ ਉਹ ਸਹੀ ਸੀ? ਦੋਨਾਂ ਦੇ ਵਿੱਚੋਂ ਕਿਹੜੀ ਚੀਜ਼ ਸਹੀ ਸੀ? ਸੋਸਾਇਟੀ ਨੂੰ ਕਿੰਨਾ ਕੁ ਇੰਪੈਕਟ ਕਰਦੀ ਹੈ ਉਹ ਚੀਜ਼? ਇਸ ਤੋਂ ਪਹਿਲਾਂ ਅਸੀਂ ਆਲਰੇਡੀ ਗੱਲ ਕਰ ਚੁੱਕੇ ਹਾਂ ਰਿਲੀਜੀਅਸ ਪੁਆਇੰਟ ਆਫ View ਤੋਂ, ਸਾਡੇ ਨਾਲ ਸਿੱਖ ਹਿਸਟੋਰੀਅਨ ਮੌਜੂਦ ਸੀ, ਤੇ ਅੱਜ ਸਾਡੇ ਨਾਲ ਸ- ਜਿਹੜੇ ਸਟੂਡੀਓ ਦੇ ਵਿੱਚ ਉਹ ਮੌਜੂਦ ਨੇ ਸੋਸ਼ਲ ਐਕਟਿਵਿਸਟ ਤੇ ਸਾਈਕੈਟ੍ਰਿਸਟ ਬਲਜੀਤ ਕੌਰ ਜੀ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਤੇ ਸੁਸਾਇਟੀ ਦੇ ਪੁਆਇੰਟ ਆਫ View ਤੋਂ ਜਾਣਾਂਗੇ ਕਿ ਆਖਿਰ ਉਹ ਪਰੇਡ ਕੀ ਹੈ, ਕੀ ਉਹਦਾ ਮੰਤਵ ਸੀ ਤੇ ਕੀ ਉਹਦਾ ਸੋਲੂਸ਼ਨ ਜੋ ਨਿਕਲਿਆ ਉਹ ਸਹੀ ਸੀ ਜਾਂ ਗਲਤ ਸੀ। ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਮੈਮ, ਆਪਾਂ ਗੱਲ ਕਰ ਰਹੇ ਹਾਂ ਜੀ, ਰੀਸੈਂਟਲੀ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰਾਈਡ ਪਰੇਡ ਕੱਢੀ ਜਾਣੀ ਸੀ ਸਤਾਈ ਤਰੀਕ ਨੂੰ ਜਿਹੜੀ ਹੋਣੀ ਸੀ। ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਆਲਰੇਡੀ ਹੋ ਚੁੱਕੀ ਸੀ ਉਹ, ਤੇ ਉਸ ਨੂੰ ਕੈਨਸਲ ਕਰਵਾ ਦਿੱਤਾ ਗਿਆ। ਬਹੁਤ ਸਾਰੇ ਰਿਲੀਜੀਅਸ ਲੋਕ ਜਿਹੜੇ ਨੇ ਉਹ ਫੈਕਟਰਸ ਬੜੇ ਸਾਰੇ ਲਗਾ ਕੇ ਸੋਸ਼ਲ ਮੀਡੀਆ ਦੇ ਉੱਪਰ ਹੀ ਜਿਹੜਾ ਕੈਨਸਲ ਕਰਵਾ ਦਿੱਤਾ ਗਿਆ, ਤੇ ਉਹਨਾਂ ਵੱਲੋਂ ਇੱਕ ਜਿਹੜਾ ਇੱਕ ਲੈਟਰ ਆ ਗਿਆ ਕਿ ਜੀ ਸਾਨੂੰ ਕਾਫੀ ਥਾਂ ਤੋਂ ਥ੍ਰੈਟਸ ਆ ਰਹੇ ਨੇ, ਜਿਸ ਕਰਕੇ ਕਿ ਅਸੀਂ ਕੋਈ ਨੁਕਸਾਨ ਨਹੀਂ ਚਾਹੁੰਦੇ ਤੇ ਅਸੀਂ ਇਹ ਪਰੇਡ ਕੈਨਸਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਕੀ ਲੱਗਦਾ ਹੈ, ਉਹਨਾਂ ਵੱਲੋਂ ਜਿਹੜੀ ਪਰੇਡ ਕੱਢੀ ਜਾਣੀ ਸੀ ਉਹ ਉਹ ਕਿਸ ਪੁਆਇੰਟ ਤੱਕ ਸਹੀ ਹੈ ਤੇ ਉਹਨੂੰ ਕੈਨਸਲ ਕਰਵਾਉਣਾ ਉਹ ਸਹੀ ਹੈ ਜਾਂ ਗਲਤ ਹੈ?
ਅ, ਮੈਨੂੰ ਪਰੇਡ ਦੇ ਵਿੱਚ ਕੁਝ ਗਲਤ ਨਹੀਂ ਲੱਗਿਆ, ਕਿਉਂਕਿ ਜਿੰਨਾ ਕੁ ਮੈਂ ਹਿਸਟਰੀ ਪੜ੍ਹੀ ਐਂਡ the intention ਪੜ੍ਹੀ, ਮੈਨੂੰ ਲੱਗਦਾ ਹੈ ਕਿ ਹਰ ਇੱਕ ਨੂੰ ਆਪਣੇ ਵਜੂਦ ਨੂੰ ਕਲੇਮ ਕਰਨ ਦਾ ਔਰ ਅ, ਜਿਸ ਵੀ ਤਰੀਕੇ ਉਹ ਆਪਣੀ ਐਗਜ਼ਿਸਟੈਂਸ ਨੂੰ ਅ, ਸਾਰੇ ਹੀ ਕਰ ਰਹੇ ਆ ਨਾ। ਜਿਹਨੂੰ ਵੀ ਲੱਗਦਾ ਹੈ ਕਿ ਮੇਰੀ ਐਗਜ਼ਿਸਟੈਂਸ ਨੂੰ ਐਕਨੋਲੇਜ ਨਹੀਂ ਕੀਤਾ ਜਾ ਰਿਹਾ, ਉਹ ਆਪਣੇ ਤਰੀਕੇ ਕੁਛ ਨਾ ਕੁਛ ਕਰਦਾ ਹੈ।
ਹੂੰ।
ਫਾਰਮਰ ਪ੍ਰੋਟੈਸਟ ਹੈਪਨ, ਕਿਉਂ? ਕਿਉਂਕਿ ਉਹਨਾਂ ਨੂੰ ਲੱਗਿਆ ਕਿ ਸਾਡੇ ਵਜੂਦ ਨੂੰ ਐਕਨੋਲੇਜ ਨਹੀਂ ਕੀਤਾ ਜਾ ਰਿਹਾ, ਸਾਡੀਆਂ ਪ੍ਰੋਬਲਮਸ ਨੂੰ ਨਹੀਂ ਦੇਖਿਆ ਜਾ ਰਿਹਾ, ਉਹਨੂੰ ਕੋਈ ਐਡਰੈਸ ਨਹੀਂ ਕਰ ਰਿਹਾ। ਸੋ ਜਦੋਂ ਵੀ ਕਿਸੇ ਨੂੰ ਵੀ ਲੱਗੇਗਾ, ਬੀ it ਕੋਈ ਵੀ ਕਮਿਊਨਿਟੀ ਹੈ, ਜਦੋਂ ਵੀ ਉਹਨੂੰ ਲੱਗੇਗਾ ਕਿ ਜੋ ਹੱਕ ਮੈਨੂੰ ਮਿਲਣੇ ਚਾਹੀਦੇ ਆ ਜਾਂ ਜੋ ਰਿਸਪੈਕਟ ਮੇਰੀ ਪਹਿਚਾਨ ਨੂੰ ਮਿਲਣੀ ਚਾਹੀਦੀ ਉਹ ਨਹੀਂ ਮਿਲ ਰਹੀ, ਉਹ ਆਪਣੇ ਤਰੀਕੇ ਉਹਨੂੰ ਐਕਨੋਲੇਜ ਕਰਵਾਉਣਗੇ। ਤੇ ਮੈਨੂੰ ਉਸ ਪਰੇਡ ਵਿੱਚ ਐਜ਼ ਸੱਚ ਕੁਝ ਗਲਤ ਨਹੀਂ ਲੱਗਿਆ, because ਮੈਂ ਉਹਦੀ ਪੂਰੀ ਹਿਸਟਰੀ ਪੜ੍ਹੀ, ਉਹਦੀ ਇੰਟੈਂਸ਼ਨ ਪੜ੍ਹੀ, ਤੇ ਮੈਨੂੰ ਨਹੀਂ ਫਰੈਂਕਲੀ ਕੁਝ ਗਲਤ ਲੱਗਿਆ। ਤੇ ਕੈਂਸਲ ਕਰਵਾਉਣਾ ਗਲਤ ਹੈ ਜਾਂ ਸਹੀ ਹੈ, ਮੈਨੂੰ ਉਹਦੇ ਵਿੱਚ ਅਗਰ ਮੈਂ ਇਹਨੂੰ ਐਜ਼ ਅ ਸਿੱਖ ਸੁਣਦੀ ਹਾਂ ਕਿ ਉਹਦੇ ਵਿੱਚ ਕਿਉਂਕਿ ਸਿੱਖ ਫੇਸਿਸ ਜਾਂ ਉਹਨਾਂ ਨੇ ਸਿੱਖ ਯੰਗਸਟਰਸ ਨੂੰ ਦੇਖਿਆ ਤੇ ਇਸ ਲਈ ਉਹਨਾਂ ਨੇ ਕੈਂਸਲ ਕਰਵਾਇਆ। ਕੁਝ ਚੀਜ਼ਾਂ if as an individual ਜਾਂ ਐਜ਼ ਅ ਸਾਈਕੋਲੋਜਿਸਟ ਮੈਨੂੰ ਲੱਗਦਾ ਹੈ ਕਿ ਮੈਂ ਉਹਨੂੰ ਰਿਲੀਜੀਅਸ ਪੁਆਇੰਟ ਆਫ View ਨਾਲ ਨਹੀਂ ਦੇਖਦੀ। ਮੈਨੂੰ ਲੱਗਦਾ ਹੈ ਕਿ ਉਹ ਇੱਕ ਬਾਡੀ ਕੰਡੀਸ਼ਨ ਹੈ ਔਰ ਉਹਨੂੰ ਉੱਥੇ ਹੀ ਰਹਿਣ ਦੇਣਾ ਚਾਹੀਦਾ ਹੈ।
ਹੂੰ
ਹਰ ਚੀਜ਼ ਨੂੰ ਰਿਲੀਜੀਅਸ ਥ੍ਰੈਟ ਜਦੋਂ ਅਸੀਂ ਬਣਾਉਂਦੇ ਹਾਂ ਨਾ, ਤੇ ਐਕਚੁਅਲੀ ਅਸੀਂ ਆਪਣੇ ਧਰਮ ਨੂੰ ਵੀ ਛੋਟਾ ਕਰਦੇ ਹਾਂ, because ਸਾਨੂੰ ਹਰ ਚੀਜ਼ ਹੀ ਥ੍ਰੈਟ ਲੱਗ ਰਹੀ ਹੈ ਤੇ ਸਾਡਾ ਧਰਮ ਕਿੰਨਾ ਕੁ ਛੋਟਾ ਹੈ ਕਿ ਉਹ ਕਿ ਸਾਨੂੰ ਹਰ ਇੱਕ ਚੀਜ਼ ਤੋਂ ਹੀ ਖਤਰਾ ਹੈ। So I as an individual don't feel ਕਿ ਉਹਨੂੰ ਕੈਂਸਲ ਕਰਵਾਉਣ ਦੀ ਕੋਈ ਲੋੜ ਸੀ। I feel like ਕਿ ਠੀਕ ਹੈ, it was ਅੱਛੀ ਇੰਟੈਂਸ਼ਨ ਨਾਲ ਕਰ ਰਹੇ ਹੈ।
ਤੁਸੀਂ ਦੱਸ ਰਹੇ ਸੀ ਹੁਣੇ ਥੋੜ੍ਹੀ ਦੇਰ ਪਹਿਲਾਂ ਆਪਣੀ ਗੱਲ ਹੋਈ ਹੈ ਕਿ ਅੰਮ੍ਰਿਤਸਰ ਦੇ ਵਿੱਚ ਪਰੇਡ ਜਿਹੜੀ ਕੱਢੀ ਜਾਣੀ ਸੀ, ਇਹ ਪਹਿਲੀ ਪਰੇਡ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਇਦਾਂ ਦੀਆਂ ਪਰੇਡਸ ਨਿਕਲ ਚੁੱਕੀਆਂ ਨੇ।
ਹਾਂਜੀ, ਸੋ ਦੋ ਹਜ਼ਾਰ ਉੱਨੀ ਦੇ ਵਿੱਚ ਫਸਟ ਪਰੇਡ ਹੋਈ ਸੀ ਅੰਮ੍ਰਿਤਸਰ ਦੇ ਵਿੱਚ।
ਹੂੰ
ਈਵਨ ਲੁਧਿਆਣੇ ਤੋਂ ਹੀ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਨੇ ਜਾ ਕੇ ਯੰਗਸਟਰਸ ਦੀਆਂ ਉਹਨੂੰ ਹੈੱਡ ਕੀਤਾ ਸੀ, ਔਰ ਉਹਦੇ ਵਿੱਚ ਯੰਗਸਟਰਸ ਜਿਹੜੀ ਸਾਡੀ ਅੱਜ ਪੜ੍ਹੀ ਲਿਖੀ ਜਿਹਨੂੰ ਅਸੀਂ ਜਨਰੇਸ਼ਨ ਕਹਿੰਦੇ ਆ, ਉਹਨਾਂ ਨੇ ਹੀ ਉਹਨੂੰ ਟੇਕ ਔਨ ਵੀ ਕੀਤਾ ਸੀ, because they stood with L G B T community ਕਿ ਵੀ ਸਭ ਨੂੰ ਇਕੁਅਲ ਰਾਈਟਸ ਹੋਣੇ ਚਾਹੀਦੇ ਹੈ। ਤਾਂ ਮੈਨੂੰ ਇਦਾਂ ਲੱਗਦਾ ਹੈ ਕਿ ਮਤਲਬ ਸਾਨੂੰ ਇਹਦੇ ਵਿੱਚ ਕੀ ਗਲਤ ਲੱਗ ਰਿਹਾ ਹੈ, ਕਿਉਂਕਿ ਇੱਕ ਸਾਈਡ ਤੇ ਸੁਣ ਰਹੇ ਆ ਨਾ, but the other fact is ਕਿ ਅੱਜ ਵੀ ਉਹਨਾਂ ਨੂੰ ਇਕੁਐਲਿਟੀ ਤਾਂ ਦੇ ਨਹੀਂ ਰਹੇ ਅਸੀਂ। ਇਕੁਅਲ ਰਾਈਟਸ ਕਿੱਥੇ ਹੈ? ਟਾਕ ਅਬਾਊਟ ਟਰਾਂਸਜੈਂਡਰਸ, ਕਿੱਥੇ ਹੈ ਇਕੁਅਲ ਰਾਈਟਸ? ਕਾਗਜ਼ਾਂ ਦੇ ਵਿੱਚ ਪਾਲਿਸੀ ਮੇਕਰਸ ਜੋ ਮਰਜ਼ੀ ਕਹਿ ਦੇਣ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁਪਰੀਮ ਕੋਰਟ ਨੇ ਲਾਅ ਪਾਸ ਕੀਤਾ ਕਿ it was a transgender rights act, ਹਨਾ? ਉਹਦੇ ਵਿੱਚ ਕਿਹਾ ਕਿ ਜੀ ਇਹਨਾਂ ਨੂੰ ਪੂਰੀ ਇਕੁਐਲਿਟੀ ਹੈ ਹਰ ਚੀਜ਼ ਦੀ, ਜੋ ਇੱਕ ਆਮ ਬੰਦੇ ਨੂੰ ਐਜੂਕੇਸ਼ਨ, ਹੈਲਥ ਕੇਅਰ ਦੇ ਵਿੱਚ, ਜੌਬਸ ਦੇ ਵਿੱਚ ਰਾਈਟਸ ਹੈ, ਉਹ ਸੇਮ ਇਹਨਾਂ ਨੂੰ ਰਾਈਟਸ ਹੈ। ਤੁਸੀਂ ਕਿੰਨੇ ਕੁ ਟਰਾਂਸਜੈਂਡਰਸ ਨੂੰ ਅੱਜ ਤੱਕ ਨਾਰਮਲ ਕਮਿਊਨਿਟੀ 'ਚ ਕੰਮ ਕਰਦੇ ਦੇਖ ਰਹੇ ਆ? ਨਾਰਮਲ ਆਫਿਸਿਸ 'ਚ ਦੇਖੇ ਤੁਸੀਂ ਟਰਾਂਸਜੈਂਡਰਸ ਕੰਮ ਕਰਦੇ? ਮੈਂ ਤਾਂ ਨਹੀਂ ਦੇਖੇ। ਤਾਂ ਦਾ ਕੁਐਸਚਨ is ਕਿ ਜਦੋਂ ਪਾਲਿਸੀ ਮੇਕਰਸ ਨੇ ਪਾਲਿਸੀ ਬਣਾਈ ਆ, ਸੁਪਰੀਮ ਕੋਰਟ ਨੇ ਲਾਅ ਕੱਢਿਆ, ਤਾਂ ਉਹਦੀ ਇੰਪਲੀਮੈਂਟੇਸ਼ਨ ਦੀ ਰਿਸਪੌਂਸਿਬਿਲਿਟੀ ਵੀ ਤੇ ਹੋਣੀ ਚਾਹੀਦੀ ਸੀ ਨਾ ਕਿਸੇ ਦੀ। ਜਦੋਂ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੋਈ ਔਰ ਉਸ ਬੰਦੇ ਨੂੰ ਇਕੁਐਲਿਟੀ ਨਹੀਂ ਫੀਲ ਹੋ ਰਹੀ ਜਾਂ ਉਹਨੂੰ ਆਪਣੀ ਜੌਬ ਲਈ ਸਟਰਗਲ ਕਰਨਾ ਪੈ ਰਿਹਾ ਜਾਂ ਉਹਨੂੰ ਸਕੂਲ 'ਚ ਜਾ ਕੇ ਸਟਰਗਲ ਕਰਨਾ ਪੈ ਰਿਹਾ ਔਰ ਉਹ ਐਕਸੈਪਟਿਡ ਨਹੀਂ ਹੈ, ਉਹ ਉਹ ਆ ਰਿਹਾ ਸੜਕ ਦੇ ਉੱਤੇ ਤੁਹਾਨੂੰ ਇਹ ਯਾਦ ਕਰਵਾਉਣ ਕਿ ਭਈ I do exist, ਤੇ ਉਹ ਉਹ ਸਾਨੂੰ ਕਿਉਂ ਗਲਤ ਲੱਗ ਰਿਹਾ?
I personally don't feel ਕਿ ਉਹਦੇ ਵਿੱਚ ਕੁਝ ਗਲਤ ਸੀਗਾ।
ਜਿਹੜਾ ਲਾਅ ਆਪਾਂ ਗੱਲ ਕਰ ਰਹੇ ਹਾਂ, ਲਾਅ ਅਲਾਊਡ ਹੈਗਾ ਟਰਾਂਸਜੈਂਡਰਸ ਵਾਸਤੇ, ਕਿ ਇਹ ਸਾਰੇ ਜਣੇ L G B T Q plus ਇਹ ਸਾਰੇ ਉਸ ਕੈਟਾਗਰੀ ਦੇ ਅੰਡਰ ਆਉਂਦੇ ਨੇ?
ਸੀ ਤੁਸੀਂ ਦੇਖਿਆ ਕਿ ਹੁਣੇ ਪਲੱਸ ਵੀ ਲੱਗ ਗਿਆ, ਪਹਿਲੇ L G B T C, ਫਿਰ Q plus ਹੋ ਗਿਆ। ਹੁਣ it is ਕਿ ਟਰਾਂਸਜੈਂਡਰ ਵਾਜ਼ ਕਿੱਥੋਂ ਚੱਲਿਆ ਆ ਰਿਹਾ ਹੈ ਨਾ, ਹਜ਼ਾਰਾਂ ਸਾਲਾਂ ਤੋਂ ਐਗਜ਼ਿਸਟ ਕਰ ਰਿਹਾ। ਤੁਸੀਂ ਰਾਜੇ ਮਹਾਰਾਜਿਆਂ ਦੀਆਂ ਹਿਸਟਰੀਜ਼ ਪੜ੍ਹੋਗੇ, ਐਂਸ਼ੀਅੰਟ ਟਾਈਮ ਹਿਸਟਰੀਜ਼, ਉਦੋਂ ਤੋਂ ਹਿਜੜਾ ਵਰਡ ਵਾਜ਼ ਐਕਨੋਲੇਜਡ, ਠੀਕ ਹੈ।
ਹੂੰ
ਹੁਣ ਉਦੋਂ ਦੇ ਵੀ ਅਗਰ ਧਰਮ ਗ੍ਰੰਥ, ਜਿੰਨੇ ਕੋ ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਡੀਪ ਮੈਂ ਅੱਜ ਤੱਕ ਇਹਨੂੰ ਸਟੱਡੀ ਨਹੀਂ ਕੀਤਾ ਸੀ, ਤੁਹਾਡੇ ਨਾਲ ਇੰਟਰਵਿਊ ਕਰਨ ਦੇ ਕਰਨਾ ਸੀ ਤੇ ਮੈਂ ਵੀ ਉਹਨੂੰ ਬਹੁਤ ਡੈਪਥ ਦੇ ਵਿੱਚ ਸਟੱਡੀ ਕੀਤਾ। ਹੁਣ ਉਹ ਥਰਡ ਸੈਂਚੁਰੀ ਤੋਂ ਵੀ ਪਹਿਲੇ ਦੀਆਂ ਉਹ ਚੀਜ਼ਾਂ ਚੱਲੀਆਂ ਆ ਰਹੀਆਂ ਏਂਸ਼ੀਅੰਟ ਟਾਈਮਸ ਤੋਂ।
ਹੂੰ
ਹੁਣ ਉਦੋਂ ਉਦੋਂ ਵੀ ਉਸ ਰਿਲੀਜੀਅਨ ਨੇ ਉਹਨਾਂ ਦੀ ਐਗਜ਼ਿਸਟੈਂਸ ਨੂੰ ਪ੍ਰੋਟੈਕਟ ਐਂਡ ਰਿਸਪੈਕਟ ਕਰਨ ਦੇ ਲਈ, ਅੱਜ ਤੱਕ ਅਸੀਂ ਕੀ ਵਰਡ ਸੁਣਦੇ ਆ ਰਹੇ ਹਾਂ ਹਿਜੜੇ ਤੋਂ, ਕਿ ਇਹਨਾਂ ਦੀ ਦੁਆ ਬਹੁਤ ਕੰਮ ਕਰਦੀ ਹੈ, ਅਗਰ ਇਹ ਤੁਹਾਨੂੰ ਪੈਸੇ ਦੇ ਦੇਣ ਉਸ ਪੈਸੇ 'ਚ ਬਹੁਤ ਬਰ ਸੀ। ਧਰਮ ਨੇ ਤੇ ਹਰ ਇੱਕ ਦੇ ਵਜੂਦ ਨੂੰ ਨਾ, ਕੋਈ ਵੀ ਧਰਮ ਹੈ, ਹਰ ਇੱਕ ਦੇ ਵਜੂਦ ਨੂੰ ਪ੍ਰੋਟੈਕਸ਼ਨ ਦਿੱਤੀ ਹੈ। ਧਰਮ ਕਿਸੇ ਵੀ ਵਜੂਦ ਨੂੰ ਨਕਾਰਦਾ ਨਹੀਂ ਹੈ, ਠੀਕ ਹੈ।
ਹੂੰ
ਸੋ ਜਦੋਂ ਧਰਮ ਸਾਨੂੰ ਉਦੋਂ ਜਦੋਂ ਸੋਸ਼ਲ ਸੋਸ਼ਲ ਐਕਸੈਪਟੈਂਸ ਵਿੱਚ ਉਹ ਚੀਜ਼ ਨਹੀਂ ਸੀ, ਉਹਨੂੰ ਆਮ ਇਨਸਾਨ ਵਾਂਗੂ ਨਹੀਂ ਐਕਸੈਪਟ ਕੀਤਾ ਜਾਂਦਾ ਸੀ, ਉਦੋਂ ਵੀ ਰਿਲੀਜੀਅਨ ਸਾਨੂੰ ਉਹਦੀ ਐਕਸੈਪਟੈਂਸ ਦਿੰਦਾ ਹੀ ਆ ਰਿਹਾ। ਜਦੋਂ ਅਸੀਂ ਹੁਣ L G B Q T ਤੇ ਤੁਸੀਂ ਕਿਹਾ ਵੀ ਟਰਾਂਸਜੈਂਡਰ, ਜਦੋਂ ਬਾਕੀ ਕੈਟਾਗਰੀਜ਼ ਹੈ, ਇਹ ਤੇ ਵਿੱਚੋਂ ਨਿਕਲੀਆਂ ਨਾ ਕਿ ਹੌਲੀ ਹੌਲੀ ਕਿਸੇ ਫੀਮੇਲ ਨੂੰ ਫੀਲ ਹੋਇਆ ਕਿ okay, I am attracted towards female, ਤੇ ਉਹ ਲੈਸਬੀਅਨ ਟਰਮ ਆ ਗਈ, ਫਿਰ ਗੇ ਟਰਮ ਆ ਗਈ, ਹਨਾ, ਫਿਰ ਬਾਇਸੈਕਸ਼ੁਅਲਿਟੀ ਟਰਮ ਆ ਗਈ।
ਹੂੰ
ਸੋ ਅਗੇਨ ਉਹ ਤੇ ਉਹਦੇ ਵਿੱਚੋਂ ਨਿਕਲੀਆਂ ਹੋਈਆਂ ਚੀਜ਼ਾਂ ਹੈਗੀਆਂ, ਬਟ ਸਭ ਤੋਂ ਵੱਡਾ ਤਾਂ ਟਰਾਂਸਜੈਂਡਰ ਹੀ ਸੀ, ਜਿਹਨੂੰ ਸਾਡੀਆਂ ਸਰਕਾਰਾਂ ਨੇ ਵੀ ਥਰਡ ਜੈਂਡਰ ਦੀ ਉਹਨੂੰ ਦੇ ਵੀ ਦਿੱਤਾ, ਲਾਅ ਵੀ ਪਾਸ ਕਰ ਦਿੱਤੇ। ਤੇ ਗੱਲ ਗੱਲ ਹੈਗੀ ਹੈ ਵੀ ਅਸੀਂ ਇੰਨੀ ਨਾਨ ਐਕਸੈਪਟੈਂਸ ਦੇ ਵਿੱਚ ਕਿਉਂ ਜੀ ਰਹੇ ਹਾਂ?
ਤੁਹਾਨੂੰ ਨਹੀਂ ਲੱਗਦਾ ਕਿ ਸੁਸਾਇਟੀ ਨੂੰ ਇਹ ਤੋਂ ਕੋਈ ਨੁਕਸਾਨ ਹੋਵੇਗਾ?
I don't feel, because ਮੈਂ ਅੱਜ ਜਿੰਨਾ ਵੀ ਡਾਟਾ ਸਟੱਡੀ ਕੀਤਾ, ਉਹਦੇ 'ਚ ਮੈਂ ਇਹ ਵੀ ਸਪੈਸ਼ਲੀ ਪੜ੍ਹਿਆ ਕਿ ਜਿਵੇਂ ਮੈਂ ਕਈ ਮੈਡੀਕਲ ਪ੍ਰੈਕਟੀਸ਼ਨਰਸ ਦੇ ਪਿਛਲੇ ਇੱਕ ਦੋ ਦਿਨ ਦੇ ਵਿੱਚ ਇੰਟਰਵਿਊ ਵੀ ਸੁਣੇ ਕਿ ਹੁਣ ਇੰਨਾ ਕਿਉਂ ਵੱਧ ਗਿਆ, right?
ਹੂੰ
So I was trying to figure out ਕਿ ਕੀ ਕੁਝ ਮੈਡੀਕਲ ਡਾਟਾ ਹੈ ਜਿਹੜਾ ਇਹ ਸ਼ੋਅ ਕਰ ਰਿਹਾ ਕਿ ਪੱਚੀ ਸਾਲ ਦੇ ਵਿੱਚ ਬਰਥ ਰੇਟ ਵਧਿਆ। There is not a single reference. ਕੋਈ ਇਦਾਂ ਦਾ ਡਾਟਾ ਨਹੀਂ ਹੈ ਜਿਹੜਾ ਇਹ ਸ਼ੋਅ ਕਰੇ ਕਿ ਪੱਚੀ ਸਾਲ 'ਚ ਬਰਥ ਰੇਟ ਵਧਿਆ। ਸੋ ਪੱਚੀ ਸਾਲ ਪਹਿਲੇ, ਤੀਹ ਸਾਲ ਪਹਿਲੇ ਵੀ ਉਨੇ ਹੀ ਲੋਕ ਪੈਦਾ ਹੁੰਦੇ ਸੀਗੇ, ਉਦੋਂ ਇੱਕੋ ਹੀ ਟਾਈਟਲ ਸੀ, that was transgender. ਹੁਣ ਉਹਨਾਂ ਨੂੰ ਮਿਲਾ ਕੇ, because by birth ਤੇ ਟਰਾਂਸਜੈਂਡਰ ਹੀ ਹੈ ਨਾ, ਜਿਹੜੀ ਬਾਕੀ ਸਾਰੀਆਂ ਚੀਜ਼ਾਂ they have ਉਹਨੇ ਉਹਨੇ ਕੋਈ ਸੈਕਸ, ਜਿਹੜੀ ਬਾਇਓਲੋਜੀਕਲ ਉਹਨਾਂ ਦੀ ਹੈਗੀ ਹੈ ਬਾਡੀ, ਬਾਡੀ 'ਚ ਤੇ ਕੋਈ ਕਨਫਿਊਜ਼ਨ ਨਹੀਂ ਹੈ ਨਾ ਉਹਨਾਂ ਦੀ।
ਹੂੰ ਹੂੰ
ਸੋ ਉਹ ਜਾਂ ਤਾਂ they are born as a female or male, ਠੀਕ ਹੈ।
ਹੂੰ
ਥਰਡ ਜੈਂਡਰ ਤੇ ਸਾਡੇ ਕੋਲ ਟਰਾਂਸਜੈਂਡਰ ਹੀ ਸੀਗਾ। ਹੁਣ ਉਹ ਬਰਥ ਰੇਟ ਦੇ ਵਿੱਚ ਕੋਈ ਚੇਂਜ ਨਹੀਂ ਆਇਆ।
ਜਿੰਨੇ ਤੀਹ ਪੰਜਾਹ ਸਾਲ ਪਹਿਲੇ ਬਰਥ ਰੇਟ ਸੀ, ਉਹੀ ਅੱਜ ਹੈ। It is seven percent and somewhere seven to ten percent ਦੇ ਵਿੱਚ ਡਾਟਾ ਦਿਖਾਉਂਦਾ ਹੈ।
ਇਹ ਗਲੋਬਲੀ ਡਾਟਾ ਹੈ ਇਹ?
Yeah, it is is a global data, somewhere India ਦਾ ਵੀ ਹੋਏਗਾ, I don't know, ਮਤਲਬ ਬਟ ਸੈਵਨ ਟੂ ਟੈਨ ਪਰਸੈਂਟ ਹੈ।
ਹੂੰ
ਹੁਣ ਜਿਹੜੀ ਅੱਗੇ ਹੈਗਾ, ਉਹ ਉਹ ਜਿੰਨਾ ਮੈਂ ਸਟੱਡੀ ਕੀਤਾ ਔਰ ਜਿੰਨਾ ਮੈਨੂੰ ਸਮਝ ਆਂਦਾ ਹੈ ਕਿ it's a sex preference, ਹਨਾ?
ਹੂੰ
ਸੈਕਸ਼ੂਅਲ ਪ੍ਰੈਫਰੈਂਸਿਸ ਜਿਹੜੀਆਂ ਹੈਗੀਆਂ, ਉਹ ਇਮੋਸ਼ਨ ਹੈ, ਸੈਕਸ is not intentional ਨਹੀਂ ਹੈ।
ਹੂੰ
ਜਿਵੇਂ ਕਿ ਅਗਰ ਤੁਸੀਂ ਸਟ੍ਰੇਟ ਹੋ, ਤੁਸੀਂ ਕੋਸ਼ਿਸ਼ ਕਰਕੇ ਵੀ ਕਿਸੇ ਮੇਲ ਨੂੰ ਦੇਖਦੇ ਹੋ ਜਾਂ ਤੁਹਾਨੂੰ ਲੱਗੇਗਾ ਕਿ ਮੈਂ ਅੱਜ ਮਤਲਬ ਮੁੰਡਿਆਂ ਨੂੰ ਨੋਟਿਸ ਕਰਨਾ ਹੈ full day and I want to feel ਕਿ ਮੈਂ ਮੁੰਡੇ ਮੁੰਡੇ ਪ੍ਰਤੀ ਤੁਸੀਂ ਅਟਰੈਕਟ ਹੋ ਸਕਦੇ ਹੋ ਸੋਚ ਕੇ, ਇੰਟੈਂਸ਼ਨਲ ਹੋ ਕੇ?
ਹੂੰ ਹੂੰ ਨਹੀਂ।
ਨਹੀਂ ਹੋ ਸਕਦੇ ਨਾ, because your body is designed in that way, ਠੀਕ ਹੈ?
ਹੂੰ
ਹੁਣ ਅਗਰ ਕੋਈ ਲੈਸਬੀਅਨ ਹੈ, ਉਹਦੀ body is designed that way, ਉਹਦਾ ਉਹਦਾ ਇਮੋਸ਼ਨ ਹੈ, ਉਹ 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 ਵੀ ਇੰਟੈਂਸ਼ਨਲੀ ਨਹੀਂ ਕਰ ਰਿਹਾ।
ਹੂੰ
ਰਾਈਟ? ਸੋ ਸੈਕਸ is ਜੋ ਸੈਕਸ ਪ੍ਰੈਫਰੈਂਸਸ ਹੈ, ਉਹ ਇੰਟੈਂਸ਼ਨਲ ਨਹੀਂ ਹੈ, ਉੱਥੇ ਅਸੀਂ ਚੂਜ਼ ਨਹੀਂ ਕਰ ਰਹੇ, that is coming naturally to our body, to our hormones, to our emotions। ਤੇ ਮੈਨੂੰ ਲੱਗਦਾ ਹੈ ਕਿ ਓਕੇ, ਅਗਰ ਉਹਨਾਂ ਦੀਆਂ ਸੈਕਸ ਪ੍ਰੈਫਰੈਂਸਸ ਉਹ ਹੈਗੀ ਹੈ ਤੇ ਹੈਗੀ ਹੈ, ਉਹ ਥ੍ਰੈਟ ਕਿਵੇਂ ਹੈਗੀ ਹੈ ਸੁਸਾਇਟੀ ਲਈ?
ਬਟ ਇੱਥੇ ਮੈਂ ਜੇ ਕੰਪੇਅਰ ਕਰਾਂ ਕਿਸੇ ਕ੍ਰਿਮੀਨਲ ਦੇ ਨਾਲ, ਉਹਨੂੰ ਪਲੈਜ਼ਰ ਮਿਲਦਾ, ਮੈਂ ਕਿਸੇ ਨੂੰ ਮਰਡਰ ਕਰਾਂ, ਉਹ ਵਾ- ਆਪਣੇ ਇੰਟੈਂਸ਼ਨ ਨਾਲ ਨਹੀਂ ਕਰਦਾ, ਬਟ ਉਹ ਉਹਨੂੰ ਮਜ਼ਾ ਆਉਂਦਾ, ਤਾਂ ਫਿਰ ਤੁਸੀਂ ਹੁਣ ਉਹਨੂੰ ਕਿੱਦਾਂ ਦੇਖੋਗੇ ਵੀ ਉਹ ਵੀ ਠੀਕ ਹੈ, ਉਹਦੀ ਮਰਜ਼ੀ ਹੈ ਜੀ, ਕਰੀ ਜਾਵੇ?
ਦੇਖੋ, ਉਹ ਉਹਦਾ ਇੱਕ ਸੁਸਾਇਟੀ ਨੂੰ ਅਲੱਗ ਤਰੀਕੇ ਦਾ ਹਾਰਮ ਹੈ। ਜੇ ਕਿਸੇ ਦਾ, okay, so my question to is ਕਿ ਅੱਜ ਅਸੀਂ ਇਹ ਗੱਲਾਂ ਕਰ ਰਹੇ ਹਾਂ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਅੱਜ ਹੀ ਐਗਜ਼ਿਸਟ ਹੋਣੀਆਂ ਸ਼ੁਰੂ ਹੋਈਆਂ? ਮਤਲਬ ਲੈਸਬੀਅਨਸ ਹੁਣ ਨਹੀਂ ਆਏ, ਸ਼ੁਰੂ ਹੋਏ ਆ?
ਮ- ਮਤਲਬ ਟਰਾਂਸਜੈਂਡਰ ਸੁਣਦੇ ਸੀਗੇ, ਇਹ ਹੁਣ ਓਪਨ ਸ਼ਾਇਦ ਹੁਣ ਹੋਏ ਨੇਗੇ, ਮੈਨੂੰ ਪਤਾ ਨਹੀਂ ਪਹਿਲਾਂ ਵੀ ਸੀਗੇ ਨਹੀਂ ਸੀਗੇ।
ਐਗਜ਼ੈਕਟਲੀ ਐਗਜ਼ੈਕਟਲੀ ਓਪਨ ਹੁਣ ਹੋਇਆ because ਤੁਸੀਂ ਸੋਸ਼ਲ ਮੀਡੀਆ ਨੇ ਸਭ ਨੂੰ ਇੱਕ ਪਲੇਟਫਾਰਮ ਦਿੱਤਾ ਹੈ। ਜਿਵੇਂ ਪਿਛਲੀ ਇੰਟਰਵਿਊ 'ਚ ਵੀ ਅਸੀਂ ਗੱਲ ਕੀਤੀ ਹੈ ਨਾ, ਬਹੁਤ ਕੁਝ ਸੋਸ਼ਲ ਮੀਡੀਆ ਤੇ ਗੰਦ ਹੋ ਰਿਹਾ।
ਹੂੰ
ਤੁਸੀਂ ਮਮ ਐਂਡ ਸਨ ਦੇ ਵਲਗਰ ਕੰਟੈਂਟ ਦੀ ਗੱਲ ਅਸੀਂ ਪਿਛਲੇ ਵੀਡੀਓ ਦੇ ਵਿੱਚ ਕੀਤੀ ਆ ਰਿਹਾ। Who is taking action? ਉਹ ਥ੍ਰੈਟ ਨਹੀਂ ਹੈ ਵੈਲਿਊਜ਼ ਨੂੰ, ਕਲਚਰ ਨੂੰ? ਇਸ ਤੋਂ ਵੱਡਾ ਥ੍ਰੈਟ ਕੀ ਹੋਏਗਾ ਕਿ ਮਾਂ ਔਰ ਬੇਟਾ ਔਨ ਸਕਰੀਨ ਵਲਗਰ ਕੰਟੈਂਟ ਬਣਾ ਰਹੇ ਹੈ।
ਕੁਐਸਚਨ ਉਹ ਤੇ ਵੀ ਅਰਾਈਜ਼ ਹੁੰਦੇ ਨੇ, ਲੋਕ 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 ਉਹਨੂੰ ਵੀ ਕਹਿੰਦੇ ਨੇ।
ਕੁਐਸਚਨ ਹੁੰਦਾ ਹੈ ਨਾ ਅਰਾਈਜ਼ ਕਿ ਉਹ ਕਿੰਨਾ ਵੱਡਾ ਥ੍ਰੈਟ ਹੈ।
ਬਿਲਕੁਲ ਬਿਲਕੁਲ।
ਅਸੀਂ ਉਹਦੇ ਤੇ ਕਦੀ ਗੱਲ ਨਹੀਂ ਕਰ ਰਹੇ, ਅਸੀਂ ਉਹਦੇ ਤੇ ਐਕਸ਼ਨ ਨਹੀਂ ਲਾ ਰਹੇ, ਸਾਡੇ ਉਹਦੇ ਤੇ ਤੇ ਕੋਈ ਲਾਅ ਨਹੀਂ ਹੈਗੇ, right?
ਹੂੰ
So what I say is ਕਿ ਅੱਜ ਇਹ ਗੱਲ ਇਸ ਲਈ ਵੱਡੀ ਹੋ ਗਈ ਕਿਉਂਕਿ ਉਹ ਸੋਸ਼ਲ ਸਕਰੀਨ ਤੇ ਆ ਗਈ।
ਹੂੰ
ਅਦਰਵਾਈਜ਼ ਦਸ ਸਾਲ ਪਹਿਲੇ ਵੀ ਜਿਹਦੀ ਜੋ ਸੈਕਸ਼ੂਅਲ ਪ੍ਰੈਫਰੈਂਸ ਸੀ, ਉਹ ਉਹਦੇ ਨਾਲ ਸੈਕਸ ਕਰ ਰਿਹਾ ਸੀ, ਬਸ ਉਹ ਬੰਦ ਕਮਰੇ 'ਚ ਹੋ ਰਿਹਾ ਸੀ। ਹੁਣ ਉਹ ਔਨ ਸਕਰੀਨ ਓਪਨ ਹੋ ਗਿਆ ਕੁਝ ਗਵਰਨਮੈਂਟ ਦੇ ਲਾਜ਼ ਪਾਸ ਕਰਨ ਤੋਂ ਬਾਅਦ, ਐਦਾਂ ਦੀਆਂ ਜਿਹੜੀਆਂ ਕਮਿਊਨਿਟੀਜ਼ ਬਿਲਡ ਹੋਈਆਂ ਕਿ ਆਰਗੇਨਾਈਜ਼ਰਸ। ਐਂਡ ਮੈਂ ਕੱਲ ਦੇਖ ਰਹੀ ਸੀਗੀ ਇੱਕ ਵੀਡੀਓ, ਸੋ ਪ੍ਰਾਈਡ ਪਰੇਡ ਹੋਈ ਕੈਨੇਡਾ ਦੇ ਵਿੱਚ, Jagmeet Singh participated in that pride parade, ਰਾਈਟ?
ਅੱਛਾ।
ਕੀ ਕੀ ਕਵਾਂਗੇ?
ਸੋ ਤੁਸੀਂ ਉਹਨੂੰ ਥੋੜੇ ਜਿਹੇ open as a human psychology ਦੇਖੀਏ ਨਾ, ਤੇ ਕੁਝ ਵੀ ਨਹੀਂ ਹੈ। It is like ਕਿ ਉਹਦੀ ਪ੍ਰੈਫਰੈਂਸ ਹੈ, ਉਹਦਾ ਤੁਹਾਨੂੰ ਤੇ ਮੈਨੂੰ ਕੀ ਨੁਕਸਾਨ ਹੈ? ਟੈਲ ਮੀ। ਅਗਰ ਕਿਸੇ ਦੀ ਵੀਹ ਸਾਲ ਦੇ ਇੱਕ ਯੰਗਸਟਰ ਦੀ ਪ੍ਰੈਫਰੈਂਸ ਹੈ ਲੈਸਬੀਅਨ ਦੀ, ਕਿ ਉਹ ਫੀਮੇਲ ਦੇ ਨਾਲ ਹੀ ਸੈਕਸ ਕਰਨਾ ਚਾਹੁੰਦਾ ਹੈ, ਉਹਦਾ ਤੁਹਾਡੀ ਔਰ ਮੇਰੀ ਲਾਈਫ ਤੇ ਕੀ ਇੰਪੈਕਟ ਹੈ? What is the threat to me and you?
ਮੈਨੂੰ ਤੁਹਾਨੂੰ ਪਰਸਨਲੀ ਨਹੀਂ ਹੈਗਾ, ਪਰ ਸੁਸਾਇਟੀ ਨੂੰ ਤਾਂ ਹੈਗਾ ਨਾ।
ਕੀ ਸੁਸਾਇਟੀ ਸੁਸਾਇਟੀ ਨੂੰ ਤੇ ਇੰਨੇ ਸਾਰੇ ਥ੍ਰੈਟਸ ਹੈ ਅੱਜ ਸੁਸਾਇਟੀ ਦੇ ਵਿੱਚ। ਇੱਕ ਸੁਸਾਇਟੀ ਦੇ ਵਿੱਚ ਇੱਕ ਆਦਮੀ ਦੋ ਘਰਵਾਲੀਆਂ ਰੱਖੀਆਂ ਹੋਈਆਂ ਔਰ ਅੱਜ ਉਹ ਕਰੋੜਾਂ ਰੁਪਏ ਬਣਾ ਰਿਹਾ ਔਰ ਇਨਫਲੂਐਂਸਰ ਬਣ ਗਿਆ, ਹਰ ਚੈਨਲ ਜਾ ਕੇ ਉਹਨੂੰ ਇੰਟਰਵਿਊ ਕਰਦਾ, ਪੂਰਾ ਦਿਨ ਉਹ ਕੰਟੈਂਟ ਕ੍ਰੀਏਟ ਕਰ ਰਿਹਾ। ਉਹ ਥ੍ਰੈਟ ਨਹੀਂ ਹੈ? ਉਹ ਕਿਹੜੇ ਲੀਗਲ ਸਿਸਟਮ 'ਚ ਆ ਰਿਹਾ? ਕਿਹੜਾ ਲਾਅ ਪਾਸ ਹੋਇਆ ਕਿ ਇੱਕ ਟਾਈਮ ਤੇ ਤੁਸੀਂ ਦੋ ਵਾਈਫਸ ਰੱਖ ਸਕਦੇ ਹੋ? ਕਿਹੜੇ ਧਰਮ ਨੂੰ ਰਿਪਰੈਜ਼ੈਂਟ ਕਰ ਰਿਹਾ? Isn't it a threat?
ਇੱਕ ਬੰਦਾ ਅਗਰ ਸੇਮ ਹੀ ਉਹਦੇ ਨਾਲ ਜੈਂਡਰ ਨਾਲ ਸੈਕਸ ਕਰ ਰਿਹਾ, ਬਟ ਉਹਦੇ ਨਾਲ ਸਾਡੀ ਸੁਸਾਇਟੀ ਤਾਂ ਨਹੀਂ ਅੱਗੇ ਵੱਧ ਸਕਦੀ ਨਾ ਫਿਰ। ਜੇ ਕੱਲ ਨੂੰ ਪੰਜਾਹ ਜਣੇ ਓਪਨਲੀ ਆ ਕੇ ਕਹਿ ਦੇਣ ਕਿ ਜੀ ਠੀਕ ਹੈ, ਅਸੀਂ ਸੇਮ ਜੈਂਡਰ ਦੇ ਨਾਲ ਰਹਿਣਾ ਚਾਹੁੰਦੇ ਹਾਂ, ਉਹ ਫਿਰ ਅਲੱਗ ਹੋ ਗਏ ਨਾ, ਕਿਉਂਕਿ ਉਹ ਜਿਵੇਂ ਹੁਣ ਤੱਕ ਸੁਸਾਇਟੀ ਚੱਲਦੀ ਆ ਰਹੀ ਹੈ। ਅੱਛਾ, ਮੈਂ ਐਨੀਮਲਸ ਦੇ ਵਿੱਚ ਨਹੀਂ ਕਦੀ ਦੇਖਿਆ ਕਿ ਉਹ ਸੇਮ ਸੈਕਸ ਦੇ ਨਾਲ ਜਾ ਕੇ ਉਹ ਕਰਦੇ ਹੋਣ।
ਅੱਛਾ, ਐਨੀਮਲਸ ਦੇ ਵਿੱਚ ਵੀ ਇਹ ਸਾਰੀਆਂ ਕੈਟਾਗਰੀਜ਼ ਹੈ।
ਸੁਣਿਆ ਨਹੀਂ ਅਜੇ ਤੱਕ ਮੈਂ ਕਦੇ।
ਤੁਸੀਂ ਸਟੱਡੀ ਕਰੋ ਨਾ। ਆਈ ਸਟੱਡੀਡ। ਐਨੀਮਲਸ ਦੇ ਵਿੱਚ ਵੀ ਹੈਗੀਆਂ, ਛਿਪਕਲੀਆਂ 'ਚ ਵੀ ਹੈਗੀਆਂ, ਹਰ ਹਰ ਤਰੀਕੇ ਦੇ ਉਹਦੇ 'ਚ ਹੈਗੀਆਂ। ਸਾਨੂੰ ਕੀ ਪਤਾ ਹੁਣ ਛਿਪਕਲੀ ਛਿਪਕਲੀ ਨਾਲ ਸੈਕਸ ਕਰ ਰਹੀ ਹੈ ਤੇ ਉਹਦਾ ਕੀ ਜੈਂਡਰ ਹੈ? How do we know? ਹਰ ਹਰ ਐਨੀਮਲ 'ਚ ਵੀ ਹੈਗੇ ਆ।
ਮਤਲਬ ਇਹ ਤਾਂ ਫਿਰ ਇਹ ਤਾਂ ਇਹ ਤਾਂ ਫਿਰ ਇਦਾਂ ਹੀ ਹੈ ਨਾ ਕਿ ਸਿਰਫ ਕਿ ਜਿਵੇਂ ਪਲੈਜਰ ਵਾਸਤੇ ਬੰਦਾ ਕੁਝ ਵੀ ਕਰ ਰਿਹਾ, ਤਾਂ ਇਹ ਅਗੇਨ ਇੱਕ ਪਾਰਟ ਹੋ ਗਿਆ ਕਿ ਉਹਦੇ ਵਿੱਚ ਜੋ ਮਰਜ਼ੀ ਕਰੋ।
It is ਕਿ ਅਸੀਂ ਸੈਕਸ ਨੂੰ ਕਿੱਦਾਂ ਦੇਖ ਰਹੇ ਹਾਂ। It is like ਕਿ ਅੱਛਾ, ਤੁਸੀਂ ਕਿਹਾ ਕਿ ਸੈਕਸ ਦਾ ਪਰਪਸ ਬੱਚੇ ਪੈਦਾ ਕਰਨਾ ਸੀ ਤੇ ਹੁਣ ਇਹਦੇ ਨਾਲ ਜਨਰੇਸ਼ਨ ਨਹੀਂ ਅੱਗੇ ਜਾਂਦੀ, ਕਿ ਜਿਹੜੇ ਇੱਕ ਅੱਜ ਆਮ ਲੋਕ ਹੈ ਜਿਨ੍ਹਾਂ ਨੇ ਵਿਆਹ ਆਪੋਜ਼ਿਟ ਜੈਂਡਰ ਚ ਕਰਾ ਲਿਆ, ਠੀਕ ਹੈ।
ਕੁਦਰਤੀ ਤੌਰ ਤੇ ਤਾਂ ਸ਼ਾਇਦ ਇਹੀ ਸੀ। ਹੂੰ
ਐਜ਼ ਅ ਕਾਉਂਸਲਰ ਮੇਰੇ ਕੋਲ ਸਭ ਤੋਂ ਜ਼ਿਆਦਾ ਕਲਾਇੰਟ ਮੈਰਿਜ ਕਾਉਂਸਲਿੰਗ ਵਾਲੇ ਕਲਾਇੰਟ ਹੈ। ਥਰਟੀਜ਼ ਵਾਲਾ ਆ ਕੇ ਮੈਨੂੰ, ਮਤਲਬ ਉਹਦੀ ਸਭ ਤੋਂ ਵੱਡੀ ਫੀਮੇਲ is saying ਕਿ I am sexually not satisfied, ਮੁੰਡਾ ਕਹਿ ਰਿਹਾ I am not able to perform, ਠੀਕ ਹੈ। ਹੁਣ ਉਹ ਆਈਵੀਐਫ ਦੇ ਨਾਲ ਬੇਬੀ ਕਰ ਰਹੇ ਹੈ। Is it a natural form of conception?
It is not.
No. ਫਿਰ ਉਹ ਕਿਉਂ ਨਹੀਂ ਹੈ ਥ੍ਰੈਟ?
ਹੈ, ਕਿਹਨੇ ਕਿਹਾ ਉਹ ਨਹੀਂ ਹੈ ਥ੍ਰੈਟ?
ਫਿਰ ਉਹ ਅਸੀਂ ਉਹਦੀ ਉਹਦੇ ਉਹ ਤੇ ਸਾਨੂੰ ਕੋਈ ਹਾਰਮ ਲੱਗ ਨਹੀਂ ਰਿਹਾ। ਥ੍ਰੈਟ ਹੁੰਦਾ ਤਾਂ ਫਿਰ ਅਸੀਂ ਉਹਦੇ ਤੋਂ ਡਰ ਰਹੇ ਹੁੰਦੇ। ਅਸੀਂ ਇਹ ਵਾਲੀ ਕੈਂਸਲ ਹੋ ਗਈ ਪ੍ਰਾਈਡ ਪਰੇਡ, ਜਾਂ ਸਾਨੂੰ ਲੱਗਿਆ ਕਿ ਇਹ ਵੱਧ ਰਿਹਾ ਹੈ, ਜਾਂ ਮੈਂ ਦੇਖਦੀ ਹਾਂ ਸੋਸ਼ਲ ਮੀਡੀਆ ਦੇ ਉੱਤੇ ਟ੍ਰੋਲਿੰਗ ਹੋ ਰਹੀ ਹੈ ਇੰਨੀ ਜ਼ਿਆਦਾ।
ਇਹ ਇਹ ਟੌਪਿਕ ਹੁਣ ਸਾਹਮਣੇ ਇਹ ਟੌਪਿਕ ਹੁਣ ਸਾਹਮਣੇ ਆਇਆ ਨਾ, ਤੇ ਇਹ ਤੇ ਗੱਲ ਹੋ ਰਹੀ ਹੈ। ਉਹ ਚੀਜ਼ ਜਦੋਂ ਆਈ ਤੇ ਉਹ ਤੇ ਗੱਲ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨੀ ਹੈ ਉਹਦੇ ਤੋਂ।
ਨਹੀਂ ਨਹੀਂ, but people are doing it. ਇੰਨੀ ਐਕਸੈਪਟੈਂਸ, ਅੱਜ ਸੈਲੀਬ੍ਰਿਟੀਜ਼ ਆ ਕੇ ਸਕਰੀਨ ਤੇ ਕਹਿ ਰਹੇ ਇਹ ਮੇਰਾ ਆਈਵੀਐਫ ਬੇਬੀ ਹੈ, ਇਹ ਮੇਰਾ ਸੈਰੋਗੇਸ ਸੈਰੋਗੇਸੀ ਸੇ ਬੱਚਾ ਹੁਆ ਹੈ। ਕਿੱਥੇ ਹੈ ਥ੍ਰੈਟ?
ਉੱਥੇ ਜਿਹੜਾ ਬੰਦਾ ਉਹ ਚੀਜ਼ ਨੂੰ ਐਕਸੈਪਟ ਕਰ ਰਿਹਾ ਕਿ ਜੀ ਕੋਈ ਗੱਲ ਨਹੀਂ, ਮੇਰੇ 'ਚ ਪ੍ਰੋਬਲਮ ਹੈਗੀ ਹੈ, ਕੋਈ ਗੱਲ ਨਹੀਂ, ਐਕਸੈਪਟ it, ਅਗਲੀ ਪਰਸਨਲ ਉਹਦੀ ਪਰਸਨਲ ਲਾਈਫ ਹੈ, ਕਰੀ ਜਾਵੇ ਉਹ।
ਹਾਂ, ਤੇ ਇਹ ਵੀ ਤੇ this is ਤਾਂ what I'm saying ਨਾ ਕਿ ਇਹ ਵੀ ਉਹਦੀ ਪਰਸਨਲ ਲਾਈਫ ਹੈ, ਉਹਨੇ ਕਿਹਦੇ ਨਾਲ, ਕਿਹੜੇ ਜੈਂਡਰ ਨਾਲ ਸੈਕਸ ਕਰਨਾ ਹੈ, how society is involved in that. ਮਤਲਬ ਮੇਰਾ ਪਰਸਨਲ, ਮੈਂ ਇਹਨੂੰ ਐਜ਼ ਅ ਪਰਸਨਲ ਦੇਖਦੀ ਆ ਕਿ ਅਗਰ ਮੇਰਾ ਗੁਆਂਢੀ, ਕੋਈ ਗੁਆਂਢ ਚ ਮੁੰਡਾ ਰਹਿੰਦਾ ਹੈ, ਅਗਰ ਉਹ ਮੁੰਡੇ ਦੇ ਨਾਲ ਸੈਕਸ ਕਰਨਾ ਚਾਹੁੰਦਾ ਹੈ, ਭਈ ਉਹਦਾ ਮੇਰੀ ਲਾਈਫ ਤੇ ਕੀ ਇੰਪੈਕਟ ਹੈ ਐਜ਼ ਅ ਸੁਸਾਇਟੀ?
ਹੂੰ
ਮੈਂ ਹੀ ਆ ਨਾ ਸੁਸਾਇਟੀ, ਜਿਹੜੇ ਦਸ ਘਰ ਰਹਿ ਰਹੇ ਆ ਉਹਦੇ ਆਲੇ ਦੁਆਲੇ, ਉਹੀ ਹੈ ਨਾ ਸੁਸਾਇਟੀ, ਕੀ ਇੰਪੈਕਟ ਹੈ?
ਤੇ ਜਿਹੜੇ ਹੁਣ ਜਿਹੜੇ ਯੰਗਸਟਰਸ ਨੇ, ਜਿਹੜੇ ਬੱਚੇ ਨੇ, ਉਹਨਾਂ ਨੂੰ ਦੇਖ ਕੇ ਫਿਰ ਉਹ ਵੀ ਨਹੀਂ ਜਿਹੜਾ ਉਹ ਹੁਣ ਅਸੀਂ ਵੀ ਇਦਾਂ ਦੇ ਬਣ ਜਾਂਦੇ ਆ।
ਹੋ ਹੀ ਨਹੀਂ ਸਕਦਾ ਦੇਖ ਕੇ ਤੁਸੀਂ। ਮੈਂ ਹੁਣੇ ਤੇ ਤੁਹਾਨੂੰ ਪੁੱਛਿਆ ਕਿ can you behave like a gay?
ਮੈਂ ਹੁਣ ਇਸ ਟਾਈਮ ਇਸ ਏਜ ਦੇ ਵਿੱਚ ਮੈਂ ਆਪਣੇ ਲਾਈਫ ਦੇ ਤੀਹ ਬੱਤੀ ਸਾਲ ਕੱਢ ਲਏ, ਮੈਂ ਹੁਣ ਨਹੀਂ ਚੇਂਜ ਹੋ ਸਕਦਾ। ਜਿਹੜਾ ਹਜੇ ਦਸ ਸਾਲ ਦਾ ਹੈ, ਉਹਨੂੰ ਇਹ ਚੀਜ਼ ਨਵੀਂ ਨਵੀਂ ਦਿਖੀ ਹੈ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਅਗਰ ਦਸ ਪਰਸੈਂਟ ਲੋਕ ਨੱਬੇ ਪਰਸੈਂਟ ਸਟ੍ਰੇਟਸ ਨੂੰ ਦੇਖ ਕੇ ਨਹੀਂ ਸਟ੍ਰੇਟ ਹੋਏ, ਉਹਨਾਂ ਦੇ ਇਮੋਸ਼ਨਸ ਉੱਥੇ ਹੀ ਰਹੇ, ਉਹ ਪਹਿਲੇ ਛੁਪਾ ਕੇ ਕੁਝ ਹੋ ਰਿਹਾ ਸੀ, ਹੁਣ ਓਪਨ ਐਕਸੈਪਟੈਂਸ ਦੇ ਵਿੱਚ ਆ ਗਿਆ, ਤੇ ਜੇ ਉਹ ਨੱਬੇ ਪਰਸੈਂਟ ਲੋਕਾਂ ਤੋਂ ਦਸ ਪਰਸੈਂਟ ਨਹੀਂ ਚੇਂਜ ਹੋਈ ਤੇ ਦਸ ਪਰਸੈਂਟ ਨੱਬੇ ਪਰਸੈਂਟ ਨੂੰ ਕਿਵੇਂ ਚੇਂਜ ਕਰ ਲੈਣਗੇ?
ਨੱਬੇ ਪਰਸੈਂਟ ਦੇ ਵਿੱਚ ਉਹ ਬੱਚੇ ਨਹੀਂ ਆਉਂਦੇ। ਨੱਬੇ ਪਰਸੈਂਟ ਤੁਸੀਂ ਆਲ ਓਵਰ ਸਾਰਿਆਂ ਦੀ ਗੱਲ ਕਰ ਰਹੇ ਹੋ। ਜਿਹਨੇ ਆਪਣੇ ਲਾਈਫ ਦੇ ਤੀਹ ਸਾਲ ਹੰਢਾ ਲਏ, ਉਹਨੇ ਚੇਂਜ ਨਹੀਂ ਹੋਣਾ, ਪਰ ਜਿਹੜਾ ਹਜੇ ਆਸ-ਪਾਸ ਨੂੰ ਦੇਖ ਕੇ ਸਿੱਖ ਰਿਹਾ, ਹਜੇ ਜਿਹੜਾ ਐਕਸਪੀਰੀਅੰਸ ਕਰ ਰਿਹਾ ਹੌਲੀ ਹੌਲੀ, ਉਹ ਤਾਂ ਹੋ ਸਕਦਾ ਨਾ।
ਦੇਖੋ, ਜਿਹੜੀ ਜਿਹੜੀ ਇਮੋਸ਼ਨਲ ਤੁਹਾਡੀ ਹਾਰਮੋਨ ਔਰ ਇਮੋਸ਼ਨਲ ਔਰ ਬਾਡੀ ਕੰਡੀਸ਼ਨਿੰਗ ਹੈ ਨਾ, ਉਹ ਕਿਸੇ ਨੂੰ ਦੇਖ ਕੇ ਨਹੀਂ ਆਉਂਦੀ। ਇਹ ਨਾ ਅਸੀਂ ਅਗੇਨ ਐਸੀ ਗੱਲਾਂ ਕਰ ਰਹੇ ਕਿਉਂਕਿ ਅਸੀਂ ਇਹ ਸੋਸ਼ਲ ਮੀਡੀਆ ਤੋਂ ਇਹ ਗੱਲਾਂ ਸੁਣ ਲਈਆਂ, ਕਿਉਂਕਿ ਕੁਝ ਲੋਕਾਂ ਨੇ ਇਹ ਵਾਲੀਆਂ ਰੈਫਰੈਂਸਸ ਦੇ ਦਿੱਤੀਆਂ।
ਹੂੰ
ਸੋ ਮੇਰੇ ਕੋਲ ਤੇ ਹਰ ਬੰਦੇ ਲਈ ਸਿੰਪਲ ਹੀ ਕੁਐਸਚਨ ਹੋਏਗਾ, like I have a daughter who is twenty, ਠੀਕ ਹੈ, ਤੇ ਕੀ ਉਹ ਚਾਰ ਉਹਦੇ ਅੱਗੇ ਆਸੇ-ਪਾਸੇ ਇਦਾਂ ਦੇ ਕੁਝ ਫਰੈਂਡ ਸਰਕਲ ਚ ਅਗਰ ਕੋਈ ਗੇ, ਐਂਡ ਤੁਹਾਨੂੰ ਕੀ ਲੱਗ ਰਿਹਾ ਸਕੂਲਾਂ 'ਚ ਨਹੀਂ ਹੈਗੇ ਬੱਚੇ ਗੇ?
ਹੂੰ
ਹੋਣਗੇ ਨਾ। ਹਲੇ ਤੱਕ ਮੇਬੀ ਉਹਨਾਂ ਦੀ ਬਾਡੀ ਲੈਂਗੁਏਜ ਹੈ ਗੇ ਦੀ ਔਰ ਹਲੇ ਉਹ ਸੋਸ਼ਲ ਐਕਸੈਪਟੈਂਸ ਤੇ ਨਹੀਂ ਆਏ ਜਾਂ ਹਲੇ ਕੰਟਰੋਲ 'ਚ ਹੈ।
ਹੂੰ
ਇੱਕ ਇੱਕ ਟਾਈਮ ਆਏਗਾ ਜਦੋਂ ਉਹਨਾਂ ਨੂੰ ਲੱਗੇਗਾ ਕਿ ਨਾਓ this is, ਜਾਂ ਉਹ ਆਪਣੇ ਘਰ 'ਚ ਕਰ ਵੀ ਰਹੇ ਹੋਣ ਸੇਮ ਸੈਕਸ ਸੇਮ ਜੈਂਡਰ ਦੇ ਨਾਲ ਸੈਕਸ, ਤੇ you never know ਨਾ, ਪਰ ਉਹ ਤੁਹਾਡੇ ਫਰੈਂਡ ਸਰਕਲ 'ਚ ਤੇ ਹੋ ਸਕਦੇ ਆ ਨਾ।
ਹੂੰ
ਸੋ ਮਾਈ ਕੁਐਸਚਨ is ਕਿ it is a body condition ਔਰ ਸਾਨੂੰ ਇਹ ਸਮਝਣਾ ਪਏਗਾ ਕਿ ਇਹ ਇੰਟੈਂਸ਼ਨਲ ਨਹੀਂ ਹੈ, ਠੀਕ ਹੈ, ਉਹ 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 ਜਾਣ ਕੇ ਨਹੀਂ ਕਰ ਰਿਹਾ ਕੋਈ ਵੀ। ਅਗਰ L G B T Q ਚੋਂ ਕੋਈ ਵੀ ਹੈ, ਟੀ ਨੂੰ ਹਟਾ ਦਈਏ ਕਿਉਂਕਿ ਉਹ ਥਰਡ ਜੈਂਡਰ ਹੈ, ਬਾਕੀਆਂ ਨੂੰ ਗੱਲ ਕਰ ਲਈ ਅਸੀਂ, ਤੁਹਾਨੂੰ ਲੱਗਦਾ ਹੈ ਕਿ ਉਹਦੀ ਫੈਮਿਲੀ ਉਹਨੂੰ ਐਕਸੈਪਟ ਕਰ ਲੈਂਦੀ ਹੋਏਗੀ ਇੰਨੀ ਈਜ਼ੀਲੀ?
ਹੂੰ ਲਾਸਟ ਇੰਟਰਵਿਊ ਜਿਹਦੇ ਨਾਲ ਮੈਂ ਕੀਤਾ, ਉਹਨਾਂ ਨੇ ਤਾਂ ਦੱਸਿਆ ਕਿ ਮੈਂ ਫੋਰਨ ਦੇ ਵਿੱਚ ਵੀ ਰਹਿ ਕੇ ਆਇਆ ਤੇ ਉੱਥੇ ਵੀ ਇਹਨਾਂ ਦੇ ਐਕਸੈਪਟੈਂਸ ਨਹੀਂ ਹੈਗੀ, ਨਹੀਂ ਹੈਗੀ।
ਨਹੀਂ ਹੈ ਨਾ। ਹੁਣ ਸਭ ਤੋਂ ਪਹਿਲੇ ਤਾਂ ਇਹਦਾ ਮਤਲਬ ਹੈ ਕਿ ਜਦੋਂ ਕਿਸੇ ਨੂੰ ਇਹ ਸਮਝ ਆਉਂਦੀ ਹੈ ਕਿ ਮੈਂ ਸੇਮ ਜੈਂਡਰ ਦੇ ਨਾਲ ਅਟਰੈਕਸ਼ਨ ਹੈਗੀ ਹੈ ਮੇਰੀ, ਤਾਂ ਸਭ ਤੋਂ ਪਹਿਲੇ ਉਹ ਸਟਰਗਲ ਆਪਣੇ ਘਰ 'ਚ ਕਰਦਾ ਹੋਏਗਾ, ਫਿਰ ਉਹ ਸੁਸਾਇਟੀ 'ਚ ਵੀ ਕਰਦਾ ਹੋਏਗਾ।
ਹੂੰ
ਹੁਣ ਅਗਰ ਉਹ ਬਾਡੀ ਕੰਡੀਸ਼ਨ ਹੁੰਦੀ ਤੇ ਉਹਦਾ ਟਰੀਟਮੈਂਟ ਨਾ ਕਰਾ ਲੈਂਦੇ ਲੋਕ? ਬਾਕੀ ਸਾਰੀ ਚੀਜ਼ਾਂ ਦੀਆਂ ਦਵਾਈਆਂ ਅਵੇਲੇਬਲ ਹੈ ਨਾ, ਹਨਾ?
ਹੂੰ
ਤੇ ਅਗਰ ਉਹ ਬਾਡੀ ਕੰਡੀਸ਼ਨ ਹੁੰਦੀ ਤੇ ਲੋਕ ਇੰਨੀ ਐਕਸਟ੍ਰੀਮ ਤੱਕ ਕਿਉਂ ਪਹੁੰਚਦੇ ਕਿ ਉਹ ਪੂਰੀ ਜ਼ਿੰਦਗੀ ਉਸ ਕ੍ਰਿਟਿਸਿਜ਼ਮ ਨੂੰ ਫੇਸ ਕਰਨ? ਉਹ ਟਰੀਟਮੈਂਟ ਨਾ ਕਰਾ ਲੈਂਦੇ? ਉਹ ਜਾਣਗੇ ਡਾਕਟਰ ਤੋਂ ਦਵਾਈ ਲੈ ਲੈਣਗੇ।
ਨਹੀਂ, ਫਿਰ ਅੱਜ ਕੱਲ੍ਹ ਹੁੰਦਾ ਲੋਕੀ ਜੈਂਡਰ ਚੇਂਜ ਕਰਾ ਲੈਂਦੇ ਨੇ।
ਅਗੇਨ ਮੈਂ ਉਹੀ ਤੇ ਕਹਿ ਰਹੀ ਹਾਂ ਨਾ, ਜੈਂਡਰ ਚੇਂਜ ਕਰਾਉਣ ਲੱਗੇ ਆ ਨਾ, ਉਹ ਤਾਂ ਕਿੰਨਾ ਕਰੇਜੀਅਸ ਚੀਜ਼ ਹੋ ਗਈ। ਤੁਸੀਂ ਮੇਰੇ ਕੁਐਸਚਨ ਨੂੰ ਹੀ ਅੱਗੇ ਹੀ, ਮੇਰੇ ਆਨਸਰ ਨੂੰ ਹੀ ਵੱਡਾ ਕਰ ਦਿੱਤਾ ਕਿ ਹੁਣ ਜੈਂਡਰ ਚੇਂਜ ਕਰਾਉਣਾ ਤੇ ਉਹਦੇ ਵਿੱਚ ਉਹਦੀ ਫੈਮਿਲੀ ਐਕਸੈਪਟੈਂਸ ਵੀ ਆ ਗਈ, ਫੈਮਿਲੀ ਸਪੋਰਟ ਆ ਗਈ।
ਹੂੰ
ਫੈਮਿਲੀ ਨੇ ਉਸ ਚੀਜ਼ ਨੂੰ ਐਕਸੈਪਟ ਕੀਤਾ ਨਾ, ਉਹਦੀ ਬਾਡੀ ਕੰਡੀਸ਼ਨ ਨੂੰ, ਉਹਦੇ ਇਮੋਸ਼ਨਸ ਨੂੰ, ਕਿ ਬਈ okay, if you are in a male body but you feel like a female and okay ਬਈ ਤੂੰ ਸਰਜਰੀ ਕਰਾ ਲੈ and go for the female body।
ਹੂੰ
ਇਹੀ ਤੁਸੀਂ ਕਹਿ ਰਹੇ ਹੋ ਨਾ ਜੈਂਡਰ ਚੇਂਜ, ਇਹਨੂੰ ਹੀ ਜੈਂਡਰ ਚੇਂਜ, ਇਹੀ ਤਾਂ ਮੈਂ ਕਹਿ ਰਹੀ ਹਾਂ।
ਹੂੰ
ਕਿੰਨੇ ਪਰਸੈਂਟ ਲੋਕ ਜੈਂਡਰ ਚੇਂਜ ਦੀ ਉੱਥੇ ਤੱਕ ਪਹੁੰਚਣਗੇ ਕਿ ਉਹਨਾਂ ਨੂੰ ਇੰਨੀ ਸਟਰੋਂਗ ਸਪੋਰਟ ਮਿਲ ਜਾਏ ਆਪਣੀ ਫੈਮਿਲੀ ਵੱਲੋਂ? ਤੇ ਫਿਰ ਜੈਂਡਰ ਚੇਂਜ ਨੂੰ ਅਸੀਂ ਐਕਸੈਪਟ ਕਰ ਰਹੇ ਹਾਂ। You go to social media, ਜਿਹੜੇ ਦੋ ਚਾਰ ਲੋਕਾਂ ਨੇ ਜੈਂਡਰ ਚੇਂਜ ਕਰਾਇਆ, ਉਹਨਾਂ ਨੂੰ ਉਹਨਾਂ ਨੂੰ ਵੀ ਗੰਦ ਹੀ ਬੋਲ ਰਹੇ ਆ। ਤਾਂ it is like ਕਿ ਸੁਸਾਇਟੀ ਦੀ ਨਾਨ ਐਕਸੈਪਟੈਂਸ ਹੈ।
ਅੱਛਾ, ਇਹ ਚੀਜ਼ ਤੁਹਾਨੂੰ ਕੀ ਲੱਗਦਾ ਸ਼ੁਰੂ ਕਿੱਥੋਂ ਹੁੰਦੀ ਹੈ? ਕਿਉਂ ਕਿਉਂ ਇੱਕ ਬੱਚਾ ਜਿਹੜਾ ਹੈਗਾ ਪੰਦਰਾਂ ਸਾਲ ਦੀ ਏਜ ਹੈਗਾ, ਉਹਨੂੰ ਫੀਲ ਹੁੰਦਾ ਕਿ ਯਾਰ ਮੈਂ ਬੁਆਏ ਆ ਤਾਂ ਮੈਨੂੰ ਮੁੰਡਿਆਂ ਵਾਲੀ ਅਟਰੈਕਸ਼ਨ ਹੈਗੀ ਹੈ?
I don't ਸੀ ਸਿੰਸ because ਮੈਂ ਮੈਡੀਕਲ ਪ੍ਰੈਕਟੀਸ਼ਨਰ ਨਹੀਂ ਹਾਂ ਤੇ ਮੈਨੂੰ ਨਹੀਂ ਪਤਾ ਇਹਦੀ ਕੋਈ ਮੈਡੀਕਲ ਰੈਫਰੈਂਸ ਅਗਰ ਹੋਏ ਤਾਂ I don't know, but ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਆਪਣੀ ਯੰਗ ਏਜ ਵਿੱਚ ਜਾਂਦੇ ਹੋ ਐਂਡ ਜਦੋਂ ਖਾਸ ਕਰ ਤੁਹਾਡੀ ਉਹ ਵਾਲੀ ਏਜ ਆਉਂਦੀ ਹੈ। ਮੈਂ ਥੋੜ੍ਹੇ ਦਿਨ ਪਹਿਲੇ ਇੱਕ ਵੀਡੀਓ ਦੇਖ ਰਹੀ ਸੀ, ਉਹਦੇ ਵਿੱਚ ਜਿਵੇਂ ਤੁਸੀਂ ਕਿਹਾ ਨਾ ਕਿ ਵੱਡੇ ਹੋ ਕੇ, ਲਾਈਕ ਤੁਸੀਂ ਹੁਣ ਥਰਟੀਜ਼ ਵਿੱਚ ਪਹੁੰਚ ਗਏ ਤੇ ਤੁਸੀਂ ਇੱਦਾਂ ਨਹੀਂ, ਬਟ ਉਸ ਤੋਂ ਅੱਗੇ ਛੋਟੇ ਕਨਫਿਊਜ਼ਨ ਹੋ ਸਕਦੀ ਹੈ।
ਹੂੰ
ਮੈਂ ਦੇਖ ਰਹੀ ਸੀ ਕਿ ਇੱਕ ਪੰਜ ਸਾਲ ਦੇ ਬੱਚੇ ਦੀ ਵੀਡੀਓ ਸੀਗੀ, ਉਹ ਉਹਦੀ ਮੰਮੀ ਕਿਤੇ ਗਈ ਹੋਈ ਸੀ, ਉਹਨੇ ਸ਼ੀਸ਼ੇ ਅੱਗੇ ਖੜਾ ਹੋਇਆ, ਉਹਨੇ ਮੰਮੀ ਦਾ ਮੇਕਅਪ ਨਿਕਾਲਿਆ, ਬਿੰਦੀ ਲਗਾਈ, ਲਿਪਸਟਿਕ ਲਗਾਈ ਔਰ ਵਾਲਾਂ ਨੂੰ ਕਲਿੱਪ ਕੀਤਾ। ਆਲਦੋ ਮੁੰਡਾ ਸੀ, ਛੋਟੇ ਛੋਟੇ ਵਾਲ ਸੀ, ਬਟ ਕਲਿੱਪ ਕੀਤਾ ਔਰ ਹਲੇ ਪ੍ਰੋਸੈਸ ਮੇਕਅਪ ਦੀ ਚੱਲ ਰਹੀ ਸੀ ਤੇ ਮੰਮੀ ਆ ਗਈ। ਸੋ ਮੰਮੀ ਨੇ ਖੋਲਿਆ ਮੇਕਅਪ ਕਿਟ ਐਂਡ "ये क्या कर रहा है?" दो थप्पड़ भी लगाए और उसको ਉਹਨੇ ਕਿਹਾ ਕਿ मेरे को बहुत अच्छा लगता है ਬਿੰਦੀ ਲਿਪਸਟਿਕ ਲਗਾਨਾ। ਮੰਮੀ ਨੇ ਬਹੁਤ ਕ੍ਰਿਟਿਸਾਈਜ਼ ਕੀਤਾ, ਪਹਿਲੇ ਉਹਨੂੰ ਕੁੱਟਿਆ, ਫਿਰ ਉਹਨੂੰ ਥੋੜ੍ਹੀ ਦੇਰ ਬਾਅਦ ਬੈਠ ਕੇ ਸਮਝਾਇਆ ਕਿ this is for female, this is for male। ਅੱਛਾ, ਹੁਣ ਤੁਸੀਂ ਪੰਜ ਸਾਲ ਦੇ ਬੱਚੇ ਦਾ ਅਗਰ ਇਮੋਸ਼ਨ ਦਿਖ ਗਿਆ ਤੁਹਾਨੂੰ, ਇੱਦਾਂ ਦੀ ਹਰਕਤ, ਕੋਈ ਐਕਸ਼ਨ, ਤੁਸੀਂ ਉਹਨੂੰ ਮਾਰ ਕੇ ਸਮਝਾ ਕੇ ਪੰਜ ਸਾਲ ਪੋਸਟਪੋਨ ਕਰ ਦੋਗੇ ਉਸ ਚੀਜ਼ ਨੂੰ, ਬਟ ਉਹਦੀ ਬਾਡੀ ਕੰਡੀਸ਼ਨ ਹੈ ਨਾ।
ਹੂੰ
ਹੁਣ ਜਦੋਂ ਆਪਣੀ ਯੰਗ ਏਜ ਤੇ ਪਹੁੰਚੇਗਾ, ਤੇਰਾਂ ਚੌਦਾਂ ਸਾਲ ਦੇ ਉੱਤੇ, ਜਦੋਂ ਉਹਦੀ ਐਕਚੁਅਲੀ ਹਾਰਮੋਨ ਚੇਂਜ ਹੋਣੇ ਹੈ, ਉਹਨੂੰ ਦਿਖੇਗਾ ਕਿ ਯਾਰ ਮੈਨੂੰ ਤੇ ਕੁੜੀ ਨੂੰ ਦੇਖ ਕੇ ਅਟਰੈਕਸ਼ਨ ਨਹੀਂ ਹੋ ਰਹੀ, ਨੂੰ ਮੁੰਡੇ ਨੂੰ ਦੇਖ ਕੇ ਹੀ ਅਟਰੈਕਸ਼ਨ ਹੋ ਰਹੀ ਹੈ। ਹੌਲੀ ਹੌਲੀ ਉਹਨੇ ਖੁਦ ਨੂੰ ਵੀ, this is not a overnight thing ਨਾ ਕਿ ਉਹਨੂੰ ਵੀ ਪਤਾ ਚੱਲ ਜਾਏਗਾ ਦਸ ਸਾਲ ਚ ਕਿ ਵੀ ਮੈਂ ਗੇ ਹਾਂ। ਇਹ ਤਾਂ ਪਹਿਲੇ ਉਹਦਾ ਉਹਦਾ ਖੁਦ ਨਾਲ ਕਿੰਨਾ ਵੱਡਾ ਸਟਰਗਲ ਹੈ।
ਹੈ ਨਾ, ਜਿਹਦੇ ਕਰਕੇ ਅਸੀਂ ਕਿਊ ਲਗਾਤਾ ਕਿ ਹਲੇ ਤੇ ਕੁਐਸਚਨ ਚ ਹੈ, they are trying to explore ਕਿ ਉਹਨਾਂ ਦੇ ਐਕਚੁਅਲੀ ਬਾਡੀ ਕੰਡੀਸ਼ਨ ਕੀ ਹੈਗੀ ਹੈ, are they attracted towards a male or female? Q ਆ ਗਿਆ, ਹਲੇ ਕੁਐਸਚਨਿੰਗ ਚ ਹੈ, they are trying to explore.